ਮਨਾਰਾ ਹੈ। ਹਨੇਰੇ ਦੇ ਵਿੱਚ ਮਨੁੱਖ ਠੋਕਰ ਖਾ ਸਕਦਾ ਏ, ਪਰ ਚਾਨਣ ਦੇ ਵਿੱਚ ਸੰਭਲ ਕੇ ਚੱਲੇਗਾ। ਤੇ ਸਾਹਿਬ ਜੀ ਕਹਿੰਦੇ, ਇਹ ਸੰਸਾਰ ਵਾਸਤੇ ਗੁਰਬਾਣੀ, ਸੱਚ ਦਾ ਗਿਆਨ ਅਕਾਲ ਪੁਰਖ ਵਾਹਿਗੁਰੂ ਵੱਲੋਂ ਬਖਸ਼ਿਸ਼ ਕੀਤਾ ਗੋਡ ਗਿਫਟ ਹੈ। ਜਿਨ੍ਹਾਂ ਨੇ ਇਸ ਗਿਫਟ ਦੇ ਨਾਲ ਪਿਆਰ ਪਾ ਲਿਆ, ਸ਼ਰਧਾ ਪਾ ਲਈ, ਉਹਨਾਂ ਨੂੰ ਇਸ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਕਦੇ ਵੀ ਹਨੇਰੇ ਦੇ ਵਿੱਚ ਠੋਕਰਾਂ ਖਾਣ ਦੀ ਲੋੜ ਨਹੀਂ ਪੈਂਦੀ। ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਸ਼ਲੋਕ, ਸਾਹਿਬ ਜੀ ਕਹਿੰਦੇ ਨੇ, ਸਤਿਗੁਰ ਕੀ ਪਰਤੀਤ ਨ ਆਈਆ, ਸ਼ਬਦ ਨ ਲਾਗੋ ਭਾਉ। ਪ੍ਰਤੀਤ ਦਾ ਅਰਥ ਹੈ ਸ਼ਰਧਾ, ਭਾਵਨਾ, ਪਿਆਰ। ਜਿਸ ਵੀ ਇਨਸਾਨ ਦੇ ਪ੍ਰਤੀ ਜਾਂ ਕੋਈ ਹੋਰ ਆਪਾਂ ਸਮਾਜ 'ਚ ਵਿਚਰਦਿਆਂ ਕੰਮ ਕਰਦੇ ਹਾਂ, ਜਿਸ ਵੀ ਕੰਮ ਦੇ ਪ੍ਰਤੀ ਸ਼ਰਧਾ, ਪਿਆਰ, ਭਾਵਨਾ ਨਹੀਂ ਹੋਵੇਗਾ, ਉਹ ਕੰਮ ਸਾਡੇ ਤੋਂ ਅਧੂਰਾ ਰਹਿ ਜਾਏਗਾ। ਉਸ ਕੰਮ ਨੂੰ ਕਰਦਿਆਂ ਸਾਡੇ ਅੰਦਰ ਇੱਕ ਚਾਅ, ਚੜ੍ਹਦੀ ਕਲਾ ਨਹੀਂ ਆ ਸਕਦੀ। ਤੇ ਪਾਤਸ਼ਾਹ ਜੀ ਕਹਿੰਦੇ, ਇਦਾਂ ਹੀ ਧਰਮ ਦੀ ਦੁਨੀਆ ਦੇ ਅੰਦਰ ਹੈ, ਜਿੰਨਾ ਚਿਰ ਸਾਡੇ ਅੰਦਰ ਸ਼ਰਧਾ, ਭਾਵਨਾ, ਪਿਆਰ ਨਹੀਂ ਆਉਂਦਾ, ਤਦ ਤੱਕ ਸਾਡਾ ਆਇਆ ਪ੍ਰਵਾਨ ਨਹੀਂ ਹੁੰਦਾ। ਬਾਹਰੀ ਤੌਰ ਤੇ ਮਨੁੱਖ ਜਿੰਨੇ ਮਰਜ਼ੀ ਧਾਰਮਿਕ ਕਰਮ ਕਰੀ ਜਾਵੇ, ਪਰ ਜਿੰਨਾ ਚਿਰ ਉਹ ਕੀਤੇ ਹੋਏ ਕਰਮ ਸਾਡੇ ਅੰਦਰ ਜੀਵਨ ਦਾ ਹਿੱਸਾ ਨਹੀਂ ਬਣਦੇ, ਤਦ ਤੱਕ ਉਹ ਸਾਰੇ ਕਰਮ ਕਾਂਡ ਗਿਣੇ ਜਾਂਦੇ ਆ। ਗੁਰਬਾਣੀ ਦੇ ਅੰਦਰ ਗੁਰੂ ਅਰਜਨ ਸਾਹਿਬ ਜੀ ਨੂੰ ਇਸੇ ਕਰਕੇ ਕਹਿਣਾ ਪੈ ਗਿਆ, ਸਾਹਿਬ ਜੀ ਕਹਿੰਦੇ ਨੇ, ਕਰਮ ਧਰਮ ਪਾਖੰਡ ਜੋ ਦਿਸੈ, ਤਿਨ ਜਮ ਜਾਗਾਤੀ ਲੁਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੁਟੈ। ਪਾਤਸ਼ਾਹ ਕਹਿੰਦੇ, ਬਾਹਰੀ ਤੌਰ ਤੇ ਦੱਸੇ ਹੋਏ ਕਰਮ ਕਰਦਿਆਂ ਕਰਦਿਆਂ ਇਹ ਸੋਚ ਲੈਣਾ ਕਿ ਮੇਰਾ ਧਰਮ ਕਰਮ ਪੂਰਾ ਹੋ ਗਿਆ, ਮੈਨੂੰ ਤਾਂ ਹਰ ਇੱਕ ਖੁਸ਼ੀ ਮਿਲ ਜਾਵੇਗੀ। ਸਾਹਿਬ ਕਹਿੰਦੇ, ਨਹੀਂ, ਇਹ ਤੇਰੇ ਧਰਮ ਦੇ ਨਾਂ ਤੇ ਕੀਤੇ ਕਰਮ ਤੇਰੀ ਜ਼ਿੰਦਗੀ ਨੂੰ ਸਵਾਰ ਨਹੀਂ ਰਹੇ। ਤੇ ਜੇ ਨਹੀਂ ਸਵਾਰ ਰਹੇ, ਫਿਰ ਕਰਮ ਕਾਂਡ ਨੇ। ਫਿਰ ਸਵਰਾਂਗੇ ਕਿੱਦਾਂ? ਸਾਹਿਬ ਜੀ ਕਹਿੰਦੇ, ਨਿਰਬਾਣ ਕੀਰਤਨ ਗਾਵੋ ਕਰਤੇ ਕਾ। ਪਰਮਾਤਮਾ ਦੀ ਕੀਰਤੀ ਕਰਨੀ ਹੈ, ਸੰਸਾਰ 'ਚ ਵਿਚਰਦਿਆਂ ਹੋਇਆਂ ਕਿਰਤ ਕਮਾਈ ਵੀ ਕਰਨੀ ਹੈ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਹੱਥਾਂ ਪੈਰਾਂ ਨਾਲ ਕਿਰਤ ਕਮਾਈ ਕਰਨੀ ਹੈ। ਇਹ ਨਹੀਂ ਬਾਣੀ ਨੇ ਕਿਹਾ ਕਿ ਕੰਮਕਾਰ ਛੱਡ ਕੇ ਬੈਠ ਜਾ, ਤੇਰਾ ਆਪਣੇ ਆਪ ਹੀ ਕੰਮ ਚੱਲੀ ਜਾਏਗਾ, ਨਹੀਂ। ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾ ਉਪਦੇਸ਼ ਹੀ ਕਿਰਤ ਦਾ ਦਿੱਤਾ ਹੈ ਕਿ ਜਿਹੜਾ ਇਨਸਾਨ ਸਮਾਜ ਦੇ ਵਿੱਚ ਸਹੀ ਜ਼ਿੰਦਗੀ ਨੂੰ ਬਤੀਤ ਕਰਨਾ ਚਾਹੁੰਦਾ ਹੈ, ਉਹ ਕਿਰਤੀ ਹੋਵੇਗਾ।
ਕਿਰਤ ਤੋਂ ਬਗੈਰ ਇਨਸਾਨ ਦੂਜਿਆਂ ਤੇ ਬੋਝ ਬਣ ਜਾਏਗਾ। ਹੁਣ ਕਿਰਤ ਕਿਹੜੀ ਕਿਹੜੀ ਹੈ? ਕਈ ਪ੍ਰਕਾਰ ਦੇ ਨਾਲ ਹੈ। ਕੋਈ ਦਿਮਾਗ ਦੇ ਨਾਲ ਕਿਰਤ ਕਰਦਾ ਹੈ, ਜਿਵੇਂ ਕੰਪਿਊਟਰ ਦੀ ਦੁਨੀਆ ਹੈ, ਉਹ ਸਰੀਰ ਦੀ ਘੱਟ ਤੇ ਦਿਮਾਗ ਦੀ ਵੱਧ ਮਿਹਨਤ ਕਰਦੇ ਨੇ। ਕੋਈ ਲੇਬਰ ਕਰਦਾ ਏ, ਉਹ ਦਿਮਾਗ ਦੀ ਘੱਟ ਤੇ ਸਰੀਰ ਦੀ ਵੱਧ ਮਿਹਨਤ ਕਰਦਾ ਏ। ਤੇ ਪਾਤਸ਼ਾਹ ਜੀ ਕਹਿੰਦੇ ਕੋਈ ਵੀ ਕਿਰਤ ਹੈ, ਟੀਚਰ ਪੜ੍ਹਾਉਣ ਦੀ ਕਿਰਤ ਕਰਦਾ ਏ, ਪ੍ਰਚਾਰਕ ਸਮਝਾਉਣ ਦੀ ਕਿਰਤ ਕਰਦਾ ਏ, ਇਹ ਕਿਰਤ ਹੈ। ਪਰ ਜਿਹੜਾ ਇਨਸਾਨ ਬਗੈਰ ਕੋਈ ਕਿਰਤ ਕਰਨ ਤੋਂ, ਬਗੈਰ ਕਿਸੇ ਦਾ ਕੁਝ ਸਵਾਰਨ ਤੋਂ ਉਦਾਂ ਹੀ ਕਵੇ ਕਿ ਮੈਨੂੰ ਇੰਨੇ ਪੈਸੇ ਦਿਓ, ਜਾਂ ਜਿੱਦਾਂ ਹੁਣ ਭਿਖਾਰੀ ਚੱਲਦੇ ਨੇ, ਉਹਨਾਂ ਦੀ ਸਾਡੇ ਸਮਾਜ ਨੂੰ ਕੋਈ ਦੇਣ ਤਾਂ ਹੈ ਨਹੀਂ, ਪਰ ਸਾਡੇ ਕੋਲੋਂ ਉਹ ਜੇਬਾਂ ਚੋਂ ਪੈਸੇ ਕਢਵਾ ਲੈਂਦੇ ਨੇ ਤਰਲਾ ਪਾ ਕੇ ਕਿ ਅਸੀਂ ਗਰੀਬ ਹਾਂ। ਗਰੀਬ ਕਿਉਂ ਹਾਂ? ਕਿਉਂਕਿ ਅਸੀਂ ਕੰਮ ਨਹੀਂ ਕਰਨਾ ਚਾਹੁੰਦੇ। ਨਾ ਕੰਮ ਕਰਨ ਕਰਕੇ ਬਾਹਰੀ ਤੌਰ ਤੇ ਗਰੀਬ ਨੇ, ਅੰਦਰੂਨੀ ਤੌਰ ਤੇ ਗਰੀਬ ਕੋਈ ਨਹੀਂ। ਆ ਪਿੱਛੇ ਜੇ ਤਾਮਿਲਨਾਡੂ ਦਾ ਇੱਕ ਭਿਖਾਰੀ ਮਰ ਗਿਆ ਤੇ ਭਿਖਾਰੀ ਦੀ ਜਦੋਂ ਝੁੱਗੀ ਦੀ ਤਲਾਸ਼ੀ ਕੀਤੀ ਗਈ ਨਾ, ਅਖਬਾਰ ਤੇ ਆਈ ਸੀ ਗੱਲ, ਜਦੋਂ ਝੁੱਗੀ ਦੀ ਤਲਾਸ਼ੀ ਕੀਤੀ, ਉਹਦਾ ਕੋਈ ਅੱਗੇ ਪਿੱਛੇ ਨਾ ਹੋਵੇਗਾ, 1 ਕਰੋੜ 84 ਲੱਖ ਦੇ ਕੁਝ ਉੱਪਰ ਹਜ਼ਾਰ ਪੈਸੇ ਨਿਕਲੇ। ਉਹਦੇ ਉੱਤੇ ਲਿਖਿਆ ਸੀ ਅਖਬਾਰ ਤੇ, ਕਰੋੜਪਤੀ ਭਿਖਾਰੀ ਕੰਗਾਲੀ ਦੀ ਜ਼ਿੰਦਗੀ ਬਤੀਤ ਕਰਕੇ ਸੰਸਾਰ ਤੋਂ ਗਿਆ। ਇੰਨਾ ਪੈਸਾ ਇਕੱਠਾ ਕਰ ਲਿਆ ਕਿਉਂ? ਕਿਉਂਕਿ ਰੋਜ਼ ਮੰਗਣ ਦੀ ਆਦਤ ਹੈ, ਨਾ ਕੱਪੜਾ ਚੰਗਾ ਪਾਉਣਾ, ਨਾ ਖੁਰਾਕ ਚੰਗੀ ਖਾਣੀ, ਨਾ ਕੁਝ ਹੋਰ ਕਰ ਸਕਦੇ ਨੇ। ਕਿਉਂ? ਜੇ ਚੰਗਾ ਕਰਨ ਲੱਗ ਪਏ, ਲੋਕਾਂ ਨੇ ਭੀਖ ਨਹੀਂ ਦੇਣੀ। ਤੇ ਭਿਖਾਰੀ ਨੇ ਸਾਰੀ ਉਮਰ ਇਕੱਠਾ ਕਰ ਕਰਕੇ ਰੱਖਿਆ, ਪਰ ਖਰਚ ਕੁਝ ਨਹੀਂ ਸਕਿਆ। ਦੂਜੇ ਉਹ ਨੇ ਜਿਹੜੇ ਦਿਨ ਰਾਤ ਮਿਹਨਤ ਕਰਦੇ ਨੇ, ਸਰੀਰਕ ਥਕਾਵਟਾਂ ਝੱਲਦੇ ਨੇ, ਉਹਨਾਂ ਦੇ ਕੋਲੇ ਲੱਖਾਂ ਨਹੀਂ, ਹਜ਼ਾਰਾਂ ਵੀ ਨਹੀਂ ਆਉਂਦੇ। ਤੇ ਭਿਖਾਰੀ ਕਰੋੜਾਂ ਇਕੱਠਾ ਕਰਕੇ ਉਦਾਂ ਹੀ ਲਾਵਾਰਸ ਛੱਡ ਕੇ ਚਲਾ ਗਿਆ। ਉਹਨੂੰ ਆਪਣੇ ਉਸ ਪੈਸੇ ਦੇ ਉੱਪਰ ਇੰਨੀ ਸਮਝ ਨਹੀਂ ਆਈ ਕਿ ਮੈਂ ਇਹਨੂੰ ਖਰਚ ਕੇ ਆ ਭਿਖਾਰੀ ਵਾਲੀ ਜ਼ਿੰਦਗੀ ਛੱਡ ਦਵਾਂ। ਤੇ ਇਹੋ ਜਿਹੇ ਲੋਕਾਂ ਨੂੰ ਦੇਖ ਕੇ ਬਹੁਤ ਲੋਕ ਇੱਥੇ ਪੰਜਾਬ 'ਚ ਵੀ ਸਾਡੇ 'ਚ ਆ ਗਏ। ਹੁਣ ਵਾਹਵਾ ਸਰਕਾਰ ਨੇ ਪਾਬੰਦੀ ਲਾਈ ਹੈ, ਥੋੜਾ ਸੌਖਾ ਕੰਮ ਹੋਇਆ ਹੈ। ਨਹੀਂ ਤੇ ਦਰਬਾਰ ਸਾਹਿਬ ਜਾਓ, ਸ਼ਹੀਦਾਂ ਵਾਲੇ ਗੁਰਦੁਆਰਾ ਸਾਹਿਬ ਜਾਓ ਤੇ ਸਾਰੇ ਪਾਸੇ ਇਹਨਾਂ ਦੀਆਂ ਹੀ ਮੰਡਲੀਆਂ ਨੇ। ਇੱਥੇ ਸ਼ਹਿਰਾਂ 'ਚ ਵੀ ਹੋਣਗੀਆਂ।
ਪਰ ਕੀ ਉਹਨਾਂ ਨੂੰ ਸਾਡੇ ਧਾਰਮਿਕ ਕਾਇਦਾ ਕਾਨੂੰਨ ਦੇ ਨਾਲ ਪਿਆਰ ਹੈ? ਰਹਿੰਦੇ ਤਾਂ ਉਹ ਗੁਰਦੁਆਰੇ ਦੇ ਆਸ-ਪਾਸ ਹੀ ਨੇ, ਪਰ ਉਹਨਾਂ ਨੂੰ ਪਿਆਰ ਨਹੀਂ ਹੈ। ਉਹਨਾਂ ਨੇ ਆਪਣਾ ਰੋਜ਼ਗਾਰ ਬਣਾ ਲਿਆ। ਤੇ ਸਤਿਗੁਰੂ ਜੀ ਇਸੇ ਕਰਕੇ ਕਹਿੰਦੇ, ਸਤਿਗੁਰ ਕੀ ਪਰਤੀਤ ਨਾ ਆਈਆ। ਉਹਨਾਂ ਨੂੰ ਗੁਰੂ ਦੇ ਪ੍ਰਤੀ ਕੋਈ ਪਿਆਰ, ਕੋਈ ਭਾਵਨਾ, ਕੋਈ ਸ਼ਰਧਾ ਨਹੀਂ। ਸ਼ਬਦ ਨਾ ਲਾਗੋ ਭਾਉ, ਸ਼ਬਦ ਦੇ ਨਾਲ ਪਿਆਰ ਨਹੀਂ। ਕਿਹੜੇ ਸ਼ਬਦ ਨਾਲ? ਜਿਹੜਾ ਸ਼ਬਦ ਕਹਿੰਦਾ ਭਲਿਆ ਕਿਰਤ ਕਰ, ਆਪਣੇ ਜੀਵਨ ਨੂੰ ਪਾਲਣ ਵਾਸਤੇ, ਨਿਰਵਾਹ ਕਰਨ ਵਾਸਤੇ ਆਪਣੀ ਕਿਰਤ ਜ਼ਰੂਰ ਕਰ, ਭਿਖਾਰੀ ਨਾ ਬਣ। ਪਰ ਉਸ ਸ਼ਬਦ ਦੇ ਨਾਲ ਵੀ ਪਿਆਰ ਨਹੀਂ। ਕੱਲੇ ਉਹ ਬਾਹਰੀ ਭਿਖਾਰੀ ਨਹੀਂ, ਅੰਦਰੂਨੀ ਭਿਖਾਰੀ ਵੀ ਬਹੁਤ ਨੇ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜੋ ਪਹਿਲੀ ਪੌੜੀ ਸੀ ਕੱਲ ਵਿਚਾਰਯੋਗ ਸੀ, ਸਾਹਿਬ ਜੀ ਨੇ ਉਸ ਪੌੜੀ ਦੇ ਅੰਦਰ ਵੀ ਉਹਨਾਂ ਗੁਰਮੁਖਾਂ ਦੀ ਗੱਲ ਕੀਤੀ ਹੈ ਜਿਨ੍ਹਾਂ ਨੇ ਰੱਬ ਦੇ ਨਾਮ ਦੀ ਬੰਦਗੀ ਕੀਤੀ। ਗੁਰਮੁਖ ਪ੍ਰਹਲਾਦ ਜਪ ਹਰ ਗਤ ਪਾਈ। ਕਹਿੰਦੇ ਗੁਰਮੁਖ ਗੁਰੂ ਦੇ ਸਨਮੁਖ ਹੋ ਕੇ ਪ੍ਰਹਲਾਦ ਭਗਤ ਨੇ ਪਰਮ ਅਵਸਥਾ, ਉੱਚੀ ਅਵਸਥਾ ਪ੍ਰਾਪਤ ਕਰ ਲਈ। ਚਾਹੇ ਕਿ ਉਹ ਜੰਮਿਆ ਹਰਨਾਕਸ਼ ਦੇ ਘਰ ਹੈ, ਉਹ ਹਰਨਾਕਸ਼ ਜਿਹੜਾ ਕਹਿੰਦਾ ਹੈ ਮੇਰੇ ਤੋਂ ਬਗੈਰ ਕੋਈ ਰੱਬ ਹੀ ਹੈ ਨਹੀਂ, ਮੈਂ ਹੀ ਰੱਬ ਹਾਂ, ਮੇਰੀ ਹੀ ਪੂਜਾ ਕੀਤੀ ਜਾਏ, ਮੇਰਾ ਹੀ ਨਾਮ ਸਿਮਰਨ ਕੀਤਾ ਜਾਏ। ਜਿਹੜੇ ਪਾਸੇ ਵਾਲੇ ਲੋਕ ਸਨ ਉਹ ਡਰਦੇ ਸੀ, ਜਿਹੜੇ ਨਹੀਂ ਸੀ ਡਰਦੇ ਉਹਨਾਂ ਨੂੰ ਕਤਲ ਕਰ ਦਿੱਤਾ ਜਾਂਦਾ ਸੀ। ਪਰ ਉਹਦੇ ਘਰੇ ਹੀ ਪੈਦਾ ਹੋ ਕੇ 5 ਸਾਲ ਦੀ ਉਮਰ ਦੇ ਵਿੱਚ ਪ੍ਰਹਲਾਦ ਨੇ ਇਹ ਐਲਾਨ ਕਰ ਦਿੱਤਾ, ਪਿਤਾ ਜੀ ਤੁਸੀਂ ਰੱਬ ਨਹੀਂ, ਰੱਬ ਕਦੇ ਮਰਦਾ ਨਹੀਂ, ਰੱਬ ਕਦੇ ਈਰਖਾ ਨਹੀਂ ਕਰਦਾ, ਰੱਬ ਸਦੀਵੀ ਹੈ, ਮੈਂ ਉਹਦਾ ਸਿਮਰਨ ਕਰਨਾ ਹੈ। ਤੇ ਸਿਮਰਨ ਕਰਨ ਵਾਲਿਆਂ ਨੂੰ ਕਸ਼ਟ ਵੀ ਸਹਿਣੇ ਪਏ। ਕਦੀ ਉਹਨੂੰ ਪਹਾੜ ਤੋਂ ਸੁੱਟਿਆ ਜਾਂਦਾ ਏ, ਕਦੇ ਉਹਦੀ ਭੂਆ ਹੋਲਕਾ ਆਪਣੀ ਕੁੱਛੜ 'ਚ ਚੁੱਕ ਕੇ ਪਾਥੀਆਂ ਦੇ ਅੰਗੂਰੇ ਤੇ ਬਹਿ ਕੇ ਅੱਗ ਲਵਾ ਦਿੰਦੀ ਹੈ ਕਿ ਇਹ ਮਰ ਜਾਏਗਾ, ਸੜ ਜਾਏਗਾ, ਮੈਂ ਬਚ ਜਾਂਗੀ। ਪਰ ਜਿਹੜਾ ਦੂਜੇ ਦੇ ਰਾਹ ਵਿੱਚ ਕੰਡੇ ਖਿਲਾਰਦਾ ਏ, ਉਹ ਖੁਦ ਆਪ ਕੰਡੇ ਪਹਿਲਾਂ ਮਰਵਾ ਲੈਂਦਾ। ਹੋਲਕਾ ਸੜ ਗਈ ਤੇ ਪ੍ਰਹਲਾਦ ਬਚ ਗਿਆ। ਪ੍ਰਹਲਾਦ ਦੀ ਜੈ ਜੈਕਾਰ ਹੋ ਗਈ। ਪਰ ਜਦੋਂ ਫਿਰ ਵੀ ਉਹਨੂੰ ਸਮਝ ਨਾ ਆਈ ਹਰਨਾਕਸ਼ ਨੂੰ, ਤੇ ਨਰਸਿੰਘ ਰੂਪ ਹੋ ਕੇ ਪ੍ਰਮਾਤਮਾ ਨੇ ਉਹਨੂੰ ਖਤਮ ਕਰ ਦਿੱਤਾ, ਜਿਹਨੇ ਇਹ ਵਰ ਲਿਆ ਸੀ, ਨਾ ਮੈਂ ਦਿਨੇ ਮਰਾਂ ਨਾ ਰਾਤ, ਨਾ ਅੰਦਰ ਮਰਾਂ ਨਾ ਬਾਹਰ, ਨਾ ਮਨੁੱਖ ਕੋਲੋਂ ਨਾ ਪਸ਼ੂ ਕੋਲੋਂ, ਨਾ ਅਸਤਰ ਕੋਲੋਂ ਨਾ ਸ਼ਸਤਰ ਕੋਲੋਂ। ਉਹਨੇ ਸੋਚਿਆ ਮੈਨੂੰ ਮਾਰੇਗਾ ਕੌਣ, ਮੈਂ ਤਾਂ ਸਾਰਾ ਕੁਝ ਵਰ ਦੇ ਵਿੱਚ ਲੈ ਲਿਆ। ਪਰ ਜਦੋਂ ਨਰਸਿੰਘ ਰੂਪ ਆਇਆ, ਉਹ ਅੱਧਾ ਸ਼ੇਰ ਹੈ ਤੇ ਅੱਧਾ ਇਨਸਾਨ ਹੈ। ਉਹਨੇ ਚੱਕ ਕੇ ਬਾਰੀ ਦੇ ਵਿੱਚ ਕਹਿੰਦੇ ਰੱਖ ਲਿਆ, ਅੱਧਾ ਅੰਦਰ ਤੇ ਅੱਧਾ ਬਾਹਰ, ਆਪਣੇ ਨਹੁੰਆਂ ਦੇ ਨਾਲ ਉਹਨੂੰ ਚੀਰ ਕੇ ਖਤਮ ਕਰ ਦਿੱਤਾ, ਕਿ ਸ਼ਸਤਰ ਦੇ ਨਾਲ ਨਹੀਂ ਮਾਰਿਆ।
ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ, ਗੁਰਮੁਖ ਪ੍ਰਹਲਾਦ ਜਪ ਹਰ ਗਤ ਪਾਈ, ਗੁਰਮੁਖ ਜਨਕ ਹਰ ਨਾਮ ਲਿਵ ਲਾਈ। ਜਨਕ ਰਾਜੇ ਦੀ ਬੜੀ ਵਡਿਆਈ ਹੈ, ਸੋਨੇ ਦੇ ਸਿੰਘਾਸਨ ਤੇ ਬੈਠਦਾ ਹੈ, ਪਰ ਉਹਦੀ ਪ੍ਰੀਤ ਪ੍ਰਭੂ ਪਰਮਾਤਮਾ ਦੇ ਨਾਲ ਪੱਕੀ ਹੈ। ਉਸ ਪ੍ਰੀਤ ਦਾ ਕਰਕੇ ਉਹਦਾ ਜਸ ਸਾਰੇ ਸੰਸਾਰ ਦੇ ਵਿੱਚ ਵਿਚਰ ਗਿਆ। ਤੇ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਨੇ, ਚੰਗਾ ਭਲਾ ਮਨੁੱਖ ਹੈ, ਉਹਦੀਆਂ ਉਦਾਹਰਨਾਂ ਪਾਤਸ਼ਾਹ ਜੀ ਨੇ ਗੁਰਬਾਣੀ 'ਚ ਦਿੱਤੀਆਂ ਨੇ ਕਿ ਭਾਈ ਫਲਾਨਾ ਮਨੁੱਖ ਬੜਾ ਸੋਹਣਾ ਜੀਵਨ ਬਤੀਤ ਕਰਕੇ ਗਿਆ ਏ, ਤੂੰ ਵੀ ਉਹਦੇ ਕੋਲੋਂ ਸਿੱਖਿਆ ਲੈ ਕੇ ਆਪਣਾ ਜੀਵਨ ਵਧੀਆ ਬਣਾ ਲੈ। ਤੇ ਕੱਲਾ ਭਾਰਤ ਵਰਸ਼ 'ਚ ਨਹੀਂ, ਬਹੁਤਾਤ ਦੁਨੀਆ ਦੇ ਅੰਦਰ ਹਰੇਕ ਧਰਮ ਦੇ ਵਿੱਚ ਕੋਈ ਨਾ ਕੋਈ ਚੰਗਾ ਮਨੁੱਖ ਪੈਦਾ ਹੁੰਦਾ ਹੈ, ਜਿਹਨੂੰ ਪਰਮਾਤਮਾ ਦੇ ਨਾਲ ਸ਼ਰਧਾ ਜਾਗਦੀ ਹੈ ਤੇ ਉਹ ਸੰਸਾਰ ਦੇ ਲੋਕਾਂ ਨੂੰ ਸਿੱਧੇ ਮਾਰਗ ਤੇ ਪਾਉਂਦਾ ਏ, ਚਾਹੇ ਕਿ ਉਹਨੂੰ ਆਪਣਾ ਆਪ ਵਾਰਨਾ ਪੈ ਜਾਂਦਾ ਏ ਉਹਦੀ ਖਾਤਰ। ਯੂਨਾਨ ਦੇ ਵਿੱਚ ਸੁਕਰਾਤ ਨਾਮ ਦਾ ਇਨਸਾਨ ਪੈਦਾ ਹੋਇਆ। ਸੁਕਰਾਤ ਯੂਨਾਨ ਦੇ ਵਿੱਚ ਪੈਦਾ ਹੁੰਦਾ ਹੈ। ਉੱਥੇ ਬੁੱਤਾਂ ਦੀ ਬਹੁਤ ਪੂਜਾ ਹੁੰਦੀ ਹੈ, ਜਿੱਦਾਂ ਭਾਰਤ 'ਚ ਵੀ ਬੁੱਤਾਂ ਦੀ ਪੂਜਾ ਹੁੰਦੀ ਹੈ, ਯੂਨਾਨੀ ਲੋਕ ਵੀ ਅੱਡੋ ਅੱਡ ਦੇਵਤਿਆਂ ਦੀ ਪੂਜਾ ਕਰਦੇ ਨੇ। ਤੇ ਸੁਕਰਾਤ ਦਾ ਪਿਤਾ ਇੱਕ ਬੁੱਤ ਘਾੜਾ ਹੈ, ਉਹ ਬੁੱਤ ਘੜਦਾ ਹੈ ਤੇ ਛੋਟੀ ਉਮਰ ਦੇ ਵਿੱਚ ਆਪਣੇ ਪੁੱਤਰ ਨੂੰ ਵੀ ਨਾਲ ਲਾ ਲਿਆ। ਛੋਟੀ ਉਮਰ 'ਚ ਬੜੇ ਸੋਹਣੇ ਬੁੱਤ ਘੜਨੇ ਸ਼ੁਰੂ ਕੀਤੇ, ਪਰ ਜਦੋਂ ਉਸ ਦੁਨੀਆ ਦੇ ਵਿੱਚ ਗਿਆ, ਪਤਾ ਲੱਗਿਆ ਕਿ ਜਿਹੜੀ ਚੀਜ਼ ਅਸੀਂ ਬਣਾ ਰਹੇ ਹਾਂ, ਇਹ ਭਗਵਾਨ ਕਿੱਦਾਂ ਹੋਈ? ਇਹ ਤਾਂ ਸਾਡੀ ਘਾੜਤ ਹੈ, ਅਸੀਂ ਇਹਨੂੰ ਆਪਣਾ ਰੂਪ ਦੇ ਰਹੇ ਹਾਂ। ਉਹਨੇ ਪਰਮਾਤਮਾ ਦੀ ਬੰਦਗੀ ਸ਼ੁਰੂ ਕਰ ਦਿੱਤੀ। ਪਰਮਾਤਮਾ ਦੀ ਬੰਦਗੀ ਕਰਦਿਆਂ ਕਰਦਿਆਂ ਅਨੁਭਵ ਹੋਇਆ। ਜਦੋਂ ਅਨੁਭਵ ਹੋਇਆ, ਨਾਲ ਉਹਦਾ ਪੜ੍ਹਾਈ ਵਾਲੇ ਪਾਸੇ ਬਹੁਤ ਧਿਆਨ ਸੀ, ਕਿਸੇ ਉਸਤਾਦ ਤੋਂ ਸਿੱਖਿਆ। ਤੇ ਜਦੋਂ ਉਹ ਪੜ੍ਹਾਈ ਸਿੱਖੀ ਏ, ਇੱਕ ਰਾਜੇ ਨੇ, ਉਸ ਯੂਨਾਨ ਦੇ ਰਾਜੇ ਨੇ ਆਪਣੀ ਫੌਜ ਦੇ ਵਿੱਚ ਉਹਨੂੰ ਰੱਖ ਲਿਆ ਕਿ ਫੌਜੀਆਂ ਨੂੰ ਸਿੱਖਿਆ ਦੇਣ ਵਾਸਤੇ। ਪਰ ਕਹਿੰਦੇ ਜਿਹਦੀ ਬਿਰਤੀ ਪਰਮਾਤਮਾ ਨਾਲ ਜੁੜੀ ਹੋਵੇ, ਉਹਨੂੰ ਦੁਨਿਆਵੀ ਝਮੇਲੇ ਬਾਤੇ ਚੰਗੇ ਨਹੀਂ ਲੱਗਦੇ। ਉਹ ਫੌਜ ਦੇ ਨਾਲ ਗਿਆ, ਪਰ ਜਦੋਂ ਧੁੱਪ ਨਿਕਲਦੀ ਹੈ, ਇੱਕ ਸਾਈਡ ਤੇ ਬੈਠ ਕੇ ਆਪਣਾ ਸਿਮਰਨ ਕਰੀ ਜਾਂਦਾ ਹੈ। ਭਾਸ਼ਾ ਅਲੱਗ-ਅਲੱਗ ਹੋ ਸਕਦੀ ਹੈ, ਪਰ ਸਿਮਰਨ ਇੱਕੋ ਹੀ ਹੈ। ਨਾਂ ਪਰਮਾਤਮਾ ਦਾ ਇੱਕੋ ਹੀ ਹੈ। ਉਹ ਸਿਮਰਨ ਦੇ ਵਿੱਚ ਲੱਗਿਆ ਏ। ਰਾਜਾ ਇੱਕ ਦਿਨ ਉੱਥੇ ਆ ਗਿਆ। ਰਾਜੇ ਨੇ ਆ ਕੇ ਪੁੱਛਿਆ, ਸੁਕਰਾਤ, ਤੂੰ ਕਿਸੇ ਵੱਲੇ ਧਿਆਨ ਕਿਉਂ ਨਹੀਂ ਦੇ ਰਿਹਾ? ਤੂੰ ਆ ਕਿਹੜੇ ਕੰਮਾਂ ਦੇ ਵਿੱਚ ਲੱਗਿਆ ਰਹਿੰਦਾ ਏ, ਮੇਰੇ ਕੋਲੇ ਕਿਉਂ ਨਹੀਂ ਆਉਂਦਾ? ਸੁਕਰਾਤ ਅੱਗਿਓਂ ਕਹਿੰਦਾ, ਜੀ ਮੇਰੇ ਕੋਲੇ ਟਾਈਮ ਹੈ ਨਹੀਂ। ਕਹਿੰਦੇ, ਟਾਈਮ ਹੈ ਨਹੀਂ, ਕੀ ਕਰਦਾ ਰਹਿੰਦਾ ਏ? ਕਹਿੰਦੇ, ਜੀ ਜਿਹੜਾ ਕੰਮ ਮੈਂ ਕਰ ਰਿਹਾ ਉਹ ਤੁਸੀਂ ਨਹੀਂ ਕਰ ਸਕਦੇ।
ਫਿਰ ਗੱਲ ਕਰਦਿਆਂ ਕਰਦਿਆਂ ਰਾਜਾ ਕਹਿਣ ਲੱਗਿਆ, ਮੈਂ ਤੇਰੀ ਮਦਦ ਕੀ ਕਰ ਸਕਦਾ? ਕਹਿਣ ਲੱਗੇ, ਤੁਸੀਂ ਇੱਥੋਂ ਜਾ ਸਕਦੇ ਹੋ, ਤੁਹਾਡੇ ਖੜ੍ਹੇ ਰਹਿਣ ਨਾਲ ਧੁੱਪ ਰੁਕੀ ਹੋਈ ਹੈ ਤੇ ਮੈਨੂੰ ਧੁੱਪ ਨਾ ਮਿਲਣ ਕਰਕੇ ਮੇਰਾ ਧਿਆਨ ਰੱਬ ਵੱਲੋਂ ਹਟ ਰਿਹਾ, ਗੋਡ ਵੱਲੋਂ ਹਟ ਰਿਹਾ। ਕਹਿੰਦੇ ਰਾਜਾ ਚਲਾ ਗਿਆ। ਫਿਰ ਸੁਕਰਾਤ ਨੇ ਚੋਰਾਂ ਦੇ ਨਾਲ ਪ੍ਰਚਾਰ ਸ਼ੁਰੂ ਕੀਤਾ, ਇਹਨਾਂ ਬੁੱਤਾਂ ਦੀ ਪੂਜਾ ਕਰਨ ਦੀ ਲੋੜ ਕੋਈ ਨਹੀਂ, ਇਹਨਾਂ ਬੁੱਤਾਂ ਦੇ ਵਿੱਚ ਪਰਮਾਤਮਾ ਨਹੀਂ ਹੈ, ਇਹ ਬੁੱਤ ਨਾ ਬੋਲਦੇ ਨੇ, ਨਾ ਕਿਸੇ ਨੂੰ ਸਿੱਖਿਆ ਦੇ ਸਕਦੇ ਨੇ। ਇੱਕ ਅਕਾਲ ਪੁਰਖ ਵਾਹਿਗੁਰੂ ਹੈ ਜਿਹੜਾ ਸਭ ਤੋਂ ਮਹਾਨ ਹੈ। ਹੁਣ ਜਦੋਂ ਇਹ ਗੱਲ ਚੱਲੀ, ਜਿਨ੍ਹਾਂ ਦੀ ਰੋਜੀ ਰੋਟੀ ਬੁੱਤ ਪੂਜ ਕੇ ਚੱਲਦੀ ਏ ਜਾਂ ਬੁੱਤ ਪੂਜ ਵੇਚ ਕੇ ਚੱਲਦੀ ਏ, ਉਹ ਖਿਲਾਫ ਹੋ ਗਏ। ਤੇ ਜਦੋਂ ਖਿਲਾਫ ਹੋਏ ਨੇ, ਰਾਜੇ ਨੇ ਆ ਕੇ ਪੁੱਛਿਆ, ਕਹਿਣ ਲੱਗਾ, ਸੁਕਰਾਤ, ਤੂੰ ਕਹਿੰਦਾ ਏਂ ਬੁੱਤ ਕੁਝ ਦੇ ਨਹੀਂ ਸਕਦੇ, ਬੁੱਤਾਂ ਦੀ ਪੂਜਾ ਨਹੀਂ ਕਰਨੀ, ਕੀ ਇਹ ਠੀਕ ਹੈ? ਸੁਕਰਾਤ ਕਹਿਣ ਲੱਗਿਆ, ਰਾਜਾ ਸਾਹਿਬ, ਮੇਰੇ ਵਾਸਤੇ ਬੁੱਤ ਕੁਝ ਵੀ ਨਹੀਂ, ਤੁਹਾਡੇ ਵਾਸਤੇ ਬਹੁਤ ਕੁਝ ਨੇ। ਉਹ ਕਹਿੰਦਾ, ਇਹ ਕਿਵੇਂ? ਕਹਿੰਦਾ, ਤੁਸੀਂ ਲੋਕਾਂ ਨੂੰ ਆਪਣੇ ਮਗਰ ਲਾਉਣਾ ਏ, ਆਪਣੇ ਮਗਰ ਲਾਉਣ ਵਾਸਤੇ ਉਹਨਾਂ ਦੇ ਸਾਹਮਣੇ ਪ੍ਰੈਕਟੀਕਲ ਭਗਵਾਨ ਹੋਣਾ ਚਾਹੀਦਾ ਏ, ਤੇ ਤੁਸੀਂ ਉਹਨਾਂ ਦਾ ਡਰ ਪਾ ਸਕਦੇ ਜੇ। ਤੁਹਾਡੇ ਰਾਜ ਵਾਸਤੇ, ਤੁਹਾਡੇ ਵਾਸਤੇ ਬੁੱਤ ਪੂਜਾ ਚੰਗੀ, ਪਰ ਜਿਹਦਾ ਪਿਆਰ ਈਸ਼ਵਰ ਨਾਲ, ਪਰਮਾਤਮਾ ਨਾਲ ਪੈ ਗਿਆ, ਉਹਦੇ ਵਾਸਤੇ ਬੁੱਤ ਪੂਜਾ ਕੁਝ ਵੀ ਨਹੀਂ। ਉਸ ਤੋਂ ਬਾਅਦ ਦੇ ਵਿੱਚ ਸੁਕਰਾਤ ਦੇ ਉੱਤੇ ਕੇਸ ਪਾਇਆ ਗਿਆ। ਪਹਿਲਾ ਕੇਸ ਇਹ ਪਾਇਆ ਗਿਆ ਕਿ ਇਹ ਬੁੱਤਾਂ ਦੇ ਖਿਲਾਫ ਪ੍ਰਚਾਰ ਕਰਦਾ ਹੈ। ਦੂਸਰੀ ਗੱਲ ਇਹ ਕਹੀ ਗਈ ਕਿ ਇਹ ਸਾਡੇ ਨੌਜਵਾਨਾਂ ਨੂੰ ਪਿਤਾ ਪਿਤਾਮਾ ਧਰਮ ਨੂੰ ਛੱਡ ਕੇ ਕਿਸੇ ਹੋਰ ਪਾਸੇ ਜੋੜ ਰਿਹਾ। ਤੇ ਤੀਸਰੀ ਗੱਲ ਕਹੀ ਗਈ, ਇਹ ਆਪਣੇ ਸ਼ਰਧਾਲੂਆਂ ਨੂੰ ਵਧਾ ਕੇ ਸਰਕਾਰ ਦੇ ਨਾਲ ਮੱਥਾ ਲਾਉਣ ਨੂੰ ਫਿਰਦਾ ਹੈ, ਅਜੇ ਕਿ ਇਹਨਾਂ ਦੇ ਵਿੱਚੋਂ ਉਹ ਕੁਝ ਵੀ ਨਹੀਂ ਕਰ ਰਿਹਾ। ਰੱਬ ਦੀ